ਗੋਗੀ ਰਾਮ ਹੈ ਜੀ ਮੇਰਾ ਨਾਂ।
ਕੀ ਹੋਇਆ ਕੀ ਹੈ ਜੀ?
ਹੋਇਆ ਕਿ ਜੀ ਇਹ ਕੰਮ ਕਰੀ ਜਾਂਦੇ ਛੱਤ ਦੇ ਉੱਤੇ, ਪੜਦੀ ਕਰੀ ਜਾਂਦੇ ਜੀ, ਆ ਪਾਵੇ ਲਾਈ ਜਾਂਦੇ ਤੇ ਬਸ ਉਹ ਮੁੰਡਾ ਕਹਿਣ ਲੱਗਿਆ, ਕਹਿੰਦਾ ਬਾਈ ਪੈਪ ਖਿੱਚੀ ਮਾੜੀ ਜੀ। ਉਹ ਪੈਪ ਜਿਵੇਂ ਪੈਪ ਖਿੱਚਣ ਲੱਗਿਆ ਤੇ ਉਹਦਾ ਸਿਰ ਲੱਗਿਆ ਤਾਰ ਦੇ ਨਾਲ ਤੇ ਬਸ ਉਹ ਉੱਥੋਂ ਹੀ ਭਾਂਬੜ ਜਾ ਇੱਕਦਮ ਨਾ, ਜਿਹੜੀ ਕਿ ਸਪਾਰਕਿੰਗ ਜੀ ਹੋਣ ਲੱਗੀ। ਅਸੀਂ ਭੱਜ ਰੌਲਾ ਮਚਾਇਆ, ਭਾਜੜ ਪੈ ਗਈ ਇੱਕਦਮ, ਕਰੀਏ ਕੀ, ਸਮਝ ਨਹੀਂ ਆਈ ਜਾਂਦਾ ਕੁਛ। ਤੇ ਬਸ ਇੰਨੇ ਥੱਲੇ ਆਏ, ਇੰਨੇ ਦੇਰ ਚ ਤਾਂ ਫਿਰ ਉਹਨੂੰ ਛੱਡਤਾ ਸੀਗਾ ਲਾਈਟ ਨੇ।
ਕਿੰਨੀ ਕੁ ਉਮਰ ਸੀ ਕਹਿੰਦੇ?
ਇਹਦੀ ਹੈਗੀ ਜੀ 23-24 ਸਾਲ ਦੀ ਉਮਰ ਹੈ।
23 ਸਾਲ ਦੇ। ਮੈਰਿਜ ਸੀਗੇ ਜਾਂ ਅਨਮੈਰਿਡ ਹੈ?
ਨਹੀਂ ਨਹੀਂ ਜੀ, ਕੁਆਰੇ ਸੀ।
ਠੀਕ
ਮੌਕੇ ਤੇ ਹੀ ਮੌਤ ਹੋ ਗਈ?
ਹਾਂਜੀ, ਮੌਕੇ ਤੇ ਹੋ ਗਈ।
ਓਕੇ।
ਬਾਈ ਜੀ, ਮੇਰਾ ਨਾਮ ਸਰਬਜੀਤ ਹੈ ਜੀ। ਇਹ ਪਾਵੇ ਲਾਈ ਜਾਂਦੇ ਸੀ, ਅਸੀਂ ਪਲਸਤਰ ਕਰੀ ਜਾਂਦਾ ਸੀ ਬਈ। ਮੈਂ ਇਹਨਾਂ ਨੂੰ ਕਿਹਾ ਵੀ, ਮੈਂ ਕਿਹਾ ਪੈਪ ਖਿੱਚ ਦੇ, ਇਹ ਪੈਪ ਖਿੱਚਣ ਲੱਗਿਆ ਜੀ ਤੇ ਇਹਨੂੰ ਕਰੰਟ ਲੱਗ ਗਿਆ ਜੀ। ਠੀਕ ਹੈ ਜੀ, ਅਸੀਂ ਇੰਨੇ ਹੰਬਲੇ ਪੈ ਗਏ, ਸਾਨੂੰ ਕੁਛ ਨਹੀਂ ਤੇ ਛਡਾਉਣ ਵਾਸਤੇ ਤੇ ਇਹਨੇ ਦੀ ਡੈਥ ਹੋ ਗਈ ਜੀ ਜਦੋਂ ਥੱਲੇ ਆਏ।
ਇਹ ਸਾਨੂੰ ਮੁੰਸ਼ੀ ਥਾਣਾ ਨੇ ਹੁਣ ਦੱਸਿਆ ਸੀ, ਬਾਬਾ ਦੀਪ ਸਿੰਘ ਨਗਰ ਦੇ ਵਿੱਚ ਕਿਸੇ ਵਿਅਕਤੀ ਨੂੰ ਕਰੰਟ ਲੱਗ ਗਿਆ ਤੇ ਉਹਦੀ ਮੌਤ ਹੋ ਗਈ ਹੈ। ਮੌਕੇ 'ਤੇ ਪੁੱਜੇ ਹਾਂ। ਮੌਕੇ 'ਤੇ ਲਾਸ਼ ਨੂੰ ਅਗਲੀ ਕਾਰਵਾਈ ਲਈ ਸਿਵਲ ਹਸਪਤਾਲ ਮੋੜ ਲਿਆਂਦਾ ਗਿਆ।
ਮਰਨ ਵਾਲੇ ਦਾ ਕੀ ਨਾਮ ਵਗੈਰਾ?
ਮਰਨ ਵਾਲੇ ਦਾ ਨਾਂ ਹੈਗਾ ਜੀ ਆਕਾਸ਼ਦੀਪ ਸਿੰਘ। ਆਕਾਸ਼ਦੀਪ ਸਿੰਘ ਪੁੱਤਰ ਜਗਮੀਤ ਸਿੰਘ ਵਾਸੀ ਪਟੇਲ ਨਗਰ ਹੈ।